ਖਬਰ ਜੀ ਕੀ ਫਤਿਹ ਅੱਜ ਜਸੀਂ ਸ਼੍ਰੋਮਣੀ ਕਾਲੀ ਦਾ ਅੰਮ੍ਰਿਤਸਰ ਵੱਲੋਂ ਵਾਗਾ ਬਾਰਡਰ ਤੇ ਬਾਰਡਰ ਖੁਲਾਉਣ ਵਾਸਤੇ ਰੈਲੀ ਕੀਤੀ ਹੈ ਜਿਹੜਾ ਵਪਾਰ ਇਹ ਅੰਮ੍ਰਿਤਸਰ ਜ਼ਿਲ੍ਹੇ ਤੇ ਪਾਕਿਸਤਾਨ ਨਾਲ ਹੁੰਦਾ ਸੀ ਉਹਦੇ ਨਾਲ ਸਾਰੇ ਇਲਾਕੇ 'ਚ ਖੁਸ਼ਹਾਲਤਾ ਆਈ ਸੀਗੀ ਇੱਥੇ ਸਾਡੀਆਂ ਕੀਮਤਾਂ ਜ਼ਮੀਨ ਦੀਆਂ ਵਧ ਗਈਆਂ ਸੀਗੀਆਂ ਟਰੱਕ ਆਪਰੇਟਰ ਦਾ ਬਹੁਤ ਵਪਾਰ ਵਧਿਆ ਸੀਗਾ ਮਜ਼ਦੂਰਾਂ ਨੂੰ ਫਾਇਦਾ ਹੋਇਆ ਸੀਗਾ ਆਇਤਾਂ ਜੇ ਦੇਖੀਏ ਪਿਛਲੀ ਵਾਰੀ ਜੀਰੀ ਦੇ ਰੇਟ ਤਕਰੀਬਨ 2-3000 ਰੁਪਏ ਕਿਨਟਲ ਦਾ ਫਰਕ ਪਾਕਿਸਤਾਨ ਤੇ ਇੱਥੇ ਸੀਗਾ ਤੇ ਹੁਣ ਕਣਕਾਂ ਤੇ ਰੇਟ ਭਾਵੇਂ ਬਰਾਬਰ ਹੈ ਪਰ ਕੁਝ ਮਹੀਨਿਆਂ ਚ ਕਿਉਂਕਿ ਪਾਕਿਸਤਾਨ ਚ ਸਟੋਰੇਜ ਨਹੀਂ ਹੈ ਉੱਥੇ ਤਕਰੀਬਨ 1000 ਰੁਪਏ ਦਾ ਫਰਕ ਵੀ ਪੈ ਜਾਊਗਾ ਕੋਈ 5-6 ਮਹੀਨਾ ਦੇ ਵਿੱਚ ਇਹਦਾ ਮਤਲਬ ਕਿ ਸਾਨੂੰ ਬਾਰਡਰ ਤੇ ਤਾਰਾ ਨਹੀਂ ਲਾਣਾ ਚਾਹੀਦੀਆਂ ਇੱਥੇ ਗਦਾਵਨ ਪਾ ਕੇ ਸਟੋਰੇਜ ਬਿਨ ਲਾ ਕੇ ਆਪਾਂ ਨੂੰ ਸਟੋਰੇਜ ਕਰਕੇ ਵਪਾਰ ਕਰਨਾ ਚਾਹੀਦਾ ਹੈਗਾ ਜਿੱਥੇ ਵਪਾਰ ਦੀ ਗੱਲ ਹੈਗੀ ਹੈ ਜਿਹੜੇ ਸਾਡੇ ਵਪਾਰੀ ਬਣਾਉਂਦੇ ਹੈਗੇ ਆ ਸਮਾਨ ਜਿਵੇਂ ਐਗਰੀਕਲਚਰ ਇੰਪਲੀਮੈਂਟ 2.5 ਗੁਣਾ ਸਾਨੂੰ ਬਾਰਡਰ ਪਾਰ ਲਾਹੌਰ 30 ਕਿਲੋਮੀਟਰ ਉਹਦਾ ਰੇਟ ਮਿਲਦਾ ਪਰ ਅੱਜ ਦੇ ਤਰਸ ਦੇ ਹਾਲ ਸਾਡੇ ਇਹ ਹੈ ਕਿ ਅਸੀਂ ਇਹ ਸਾਰਾ ਮਸ਼ੀਨਾ ਬਣਾ ਕੇ ਲੱਦ ਕੇ ਟਰੱਕ ਤੇ ਗੁਜਰਾਤੀ ਦੇ ਗਦਾਊਂ ਚ ਰੱਖ ਕੇ ਉਹਨੂੰ ਪੈਸੇ ਦੇ ਕੇ ਗੁਜਰਾਤੀ ਦੀ ਕਿਸ਼ਤੀ ਤੇ ਪਾ ਕੇ ਮੌਕਾ ਦੇਖ ਕੇ ਚਾਹੇ ਦੁਬਈ ਭੇਜੀਏ ਚਾਹੇ ਉੱਥੋਂ ਸਿੱਧਾ ਕਰਾਚੀ ਜਾਈਏ ਸਿੰਧੀ ਨੂੰ ਪੈਸੇ ਦਈਏ ਸਿੰਧੀ ਦੇ ਟਰੱਕ ਤੇ ਲੱਦ ਕੇ ਆ 30 ਕਿਲੋਮੀਟਰ ਦੂਰ ਸਾਨੂੰ ਵੇਚਣੀ ਪੈਂਦੀ ਹੈ ਪੈਸਾ ਸਾਰਾ ਗੁਜਰਾਤੀ ਤੇ ਸਿੰਧੀ ਖੋ ਕੇ ਲੈ ਜਾਂਦਾ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ ਦੂਸਰੇ ਪਾਸੋਂ ਜਦ ਸਾਨੂੰ ਡ్రਾਈ ਫਰੂਟ ਆਉਂਦੇ ਆ ਔਰ ਛੋਟਾ ਵਪਾਰੀ ਉਹਦਾ ਵਪਾਰ ਕਰਦਾ ਹੈ ਉਹਦਾ ਫਾਇਦਾ ਹੈ ਸਿਮੈਂਟ ਤਕਰੀਬਨ 25% ਉੱਥੇ ਸਸਤਾ ਹੈਗਾ ਤੇ ਉਹ 25% ਸਸਤੇ ਸਮੰਤ ਦਾ ਸਾਡੇ ਸਾਰੇ ਜਿਹੜੇ ਗਰੀਬ ਘਰ ਬਣਾਉਣ ਨੂੰ ਮਕਾਨ ਪੱਕੇ ਕਰਨ ਨੂੰ ਕਰਦੇ ਆ ਜਿਹੜੇ ਟਾਈਲਾਂ ਦੀ ਇੰਡਸਟਰੀ ਹੈ ਉਹ ਸਾਰੇ ਨੂੰ ਫਾਇਦਾ ਹੁੰਦਾ ਹੈਗਾ ਜਿਪਸਮ ਮਿਲਦਾ ਹੈਗਾ ਇਸ ਤੋਂ ਇਲਾਵਾ ਜਿਹੜੀ ਇੱਕ ਪ੍ਰੋਪੋਜ਼ ਟਪੀਆਈਸੀ ਤੁਰਕਮੈ ਤੁਰਕਮੈਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਜਿਸ ਦੀ ਇੰਗੈਸ ਆਣੀ ਸੀ ਉਹਦੇ ਨਾਲ ਉਰੇ ਸਾਡੇ ਬਿਜਲੀ ਦੇ ਰੇਟ ਘਟਣਗੇ ਔਰ ਇੱਕ ਜਿਹੜੀ ਆਈਪੀਆਈਸੀ ਈਰਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਉਹਦੇ ਨਾਲ ਸਾਡੀਆਂ ਰੈਫਾਇਨਰੀਆਂ ਫਾਰਮਾਸੂਟਿਕਲ ਤੇ ਹੋਰ ਇੰਡਸਟਰੀਆਂ ਪੰਜਾਬ 'ਚ ਖੜੀਆਂ ਹੋਣੀਆਂ ਸੀਗੀਆਂ ਜਿਹਦੇ ਨਾਲ ਇੱਥੇ ਖੁਸ਼ਹਾਲਤਾ ਹੋਣੀ ਸੀਗੀ ਪਰ ਕਿਉਂਕਿ ਇੱਕ ਜਿਹੜੀ ਸੋਚ ਹੈਗੀ ਹੈ ਜਿਹੜਾ ਹਿੰਦੂ ਮਹਾਸਭਾ ਦਾ ਮੁਖੀ ਸੀਗਾ ਜਿਹੜਾ ਦਾਮੋਦਰ ਸਵਰਕਰ ਸੀ ਉਨੇ ਆਪਣੇ ਕਿਤਾਬ 'ਚ ਹੂ ਇਜ਼ ਅ ਹਿੰਦੂ' 'ਚ ਲਿਖਿਆ ਸੀਗਾ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ ਇੱਕ ਰੱਖਣਾ ਹੈ ਤਾਂ ਮੁਸਲਮਾਨਾਂ ਨੂੰ ਵੈਰੀ ਦਿਖਾ ਕੇ ਉਹਨਾਂ 'ਤੇ ਹਮਲੇ ਕਰੋ ਇਹ ਸੋਚ ਦੀਨ ਜਿਹੜਾ ਵੀ ਔਰੇ ਮੁਖੀ ਆਉਂਦਾ ਮੋਦੀ ਨੇ ਪਹਿਲਾਂ ਪਲਵਾਮਾ ਕਰਾਤਾ ਇਸ ਚੋਣਾਂ ਦੇ ਵਿੱਚ ਸ਼ਰੇਆਮ ਕਿਹਾ ਇੰਟਰਨੈਸ਼ਨਲ ਲਾ ਦੇ برخلاف ਕਿ ਅਸੀਂ ਗੁਆਂਢੀ ਦੇਸ਼ਾਂ 'ਚ ਜਾ ਕੇ ਸਿੱਧੇ ਬੰਦੇ ਮਾਰਾਂਗੇ ਔਰ ਮਾਹੌਲ ਵਿਗਾੜ ਕੇ ਇੱਥੇ ਸਾਨੂੰ ਵਿਗਨ ਚ ਪਾ ਦਿੰਦਾ ਅਸੀਂ ਬਾਰਡਰ ਸਟੇਟ ਐ ਇੱਥੇ ਜਿਹੜਾ ਮਾਹੌਲ ਬਣਦਾ ਹੈ ਲੜਾਈ ਦਾ ਉਹਦੇ ਨਾਲ ਸਾਡਾ ਬਹੁਤ ਨੁਕਸਾਨ ਹੁੰਦਾ ਹੈਗਾ ਜੇ ਅਸੀਂ ਵਪਾਰ ਕਰੀਏ ਆਵਾਜਾ ਵੀ ਰੱਖੀਏ ਆਪਣੇ ਧਾਰਮਿਕ ਸਥਾਨਾਂ ਤੇ ਆਈਏ ਜਾਈਏ ਉਹ ਪਾਕਿਸਤਾਨ ਤੋਂ ਆਪਣੇ ਜਿਵੇਂ ਰੋਜ਼ਾ شریف ਹੈ ਚਿਸ਼ਤੀ ਦੀ ਦਰਗਾਹ ਹੈਗੀ ਆ ਉੱਥੇ ਜਾਣ Hindu ਆਪਣੇ ਮੰਦਰ ਜਾ ਕੇ ਦੇਖ ਕੇ ਆਣ ਇਹ ਜਿਹੜਾ ਖੰਡ ਭਾਰਤ ਦੀ ਗੱਲ ਕਰਦੇ ਆ ਉਹਦੇ ਵਿੱਚ ਭਾਈਵਾਲ ਹੋ ਕੇ ਕਿਉਂ ਨਹੀਂ ਇਹ ਕਰ ਸਕਦੇ ਹੈਗੇ ਵਿਤਕਰੇ ਨਾਲ ਲੜਾਈ ਨਾਲ ਕਿਉਂ ਕਰਦੇ ਆ ਪ੍ਰਮਾਣੂ ਸ਼ਸਤਰ ਦਾ ਅ ਅੱਜ ਯੋਗ ਹੈਗਾ ਲੜਾਈਆਂ ਕਿੱਥੇ ਹੋਈਆਂ 65 ਤੇ 71 ਚ ਪੰਜਾਬ ਚ ਹੋਈਆਂ ਹੈਗੀਆਂ ਜਿਹੜੇ ਜੰਗ ਹੁੰਦੇ ਆ ਇੱਥੇ ਹੁੰਦੇ ਆ ਉਹ ਸਾਡੇ ਲਈ ਹਾਨਕਾਰੀ ਹੈ ਸਾਡੀ ਕੌਮ ਦੀ ਨਸਲ ਕੁਸ਼ੀ ਪਹਿਲਾਂ ਹੀ 84 ਚ ਕਰਤੀ ਹੁਣ ਇੱਥੇ ਲੜਾਈਆਂ ਛੇੜ ਕੇ ਫੇਰ ਸਾਨੂੰ ਤੰਗ ਕਰ ਰਹੇ ਆ ਸੋ ਅਸੀਂ ਸਮਝਦੇ ਆ ਕਿ ਪੰਜਾਬ ਦੇ ਖੁਸ਼ਹਾਲਤਾ ਵਾਸਤੇ ਜਿਹੜਾ ਭਾਰਤ ਦਾ ਜੀਡੀਪੀ 1% ਵਧੂਗਾ ਉਹਦੇ ਨਾਲ ਤੁਸੀਂ ਦੇਖੋ ਕਿੰਨੇ ਗਰੀਬਾਂ ਨੂੰ ਤੁਸੀਂ ਹੈਲਥ ਸਰਵਿਸਿਜ਼ এডੂਕੇਸ਼ਨ ਹੋਰ ਸੂਲਤਾ ਪਛਾ ਸਕਦੇ ਹੋ ਜੇ ਆਵਾਜਾ ਵੀ ਹੋਗੀ ਆਪਸ ਚ ਸਾਂਝ ਹੋਗੀ ਤਾਂ ਫੌਜ ਦੇ ਖਰਚੇ ਘਟਾ ਕੇ ਉਹੀ ਅਸੀਂ ਹਸਪਤਾਲਾਂ ਉਹੀ ਅਸੀਂ ਸਕੂਲਾਂ ਤੇ ਲਾ ਸਕਦੇ ਆਂ ਰੋਡਾਂ ਤੇ ਲਾ ਸਕਦੇ ਆਂ ਆਵਾਜਾਵੀ ਤੇ ਲਾ ਸਕਦੇ ਆਂ ਸੋ ਅਸੀਂ ਕਹਿੰਦੇ ਆਂ ਕਿ ਆਹ ਜਿਹੜਾ ਬਾਰਡਰ ਬੰਦ ਕੀਤਾ ਹੋਇਆ ਜਿਹੜਾ ਆਰਐਸਐਸ ਬੀਜੇਪੀ ਦੀ ਸੋਚ ਆ ਕਿ ਮੁਸਲਮਾਨਾਂ ਨਾਲ ਲੜਨਾ ਹੈ ਜਿਵੇਂ ਵਾਕਫ ਬੋਰਡ ਦੇ ਵਿੱਚ ਇਹਨਾਂ ਨੇ ਵਿਤਕਰਾ ਪਾਇਆ ਹੋਇਆ ਇਹ ਸਾਰਾ ਬੰਦ ਹੋਣਾ ਚਾਹੀਦਾ ਹੈ ਵਪਾਰ ਖੁੱਲਣਾ ਚਾਹੀਦਾ ਹੈ ਵੀ ਵਾਂਟ ਪੀਸ ਵੀ ਵਾਂਟ ਟ੍ਰੇਡ ਵੀ ਡੋਨਟ ਵਾਂਟ ਵਾਰ ਅਸੀਂ ਅਮਨ ਤੇ ਸ਼ਾਂਤ ਤੇ ਖੁੱਲੇ ਬਾਰਡਰ ਤੇ ਆਵਾਜਾਵੀ ਦੇ ਪੱਖ 'ਚੇ ਵਪਾਰ ਦੇ ਪੱਖ 'ਚੇ ਅੱਜ

प्रेस प्रेस। <ablesmor> <spr> <देखे>। <consultation stuff> दो मिनट में। आपका मोटिव आपका मोटिव जरूरी है